ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਜਿਹੜੇ ਨੇ ਉਹ ਸੇਵਾਵਾਂ ਨਿਭਾਉਣ ਜਾਂ ਸਾਡੇ ਘਰਾਂ ਦੇ ਵਿੱਚ ਅਖੰਡ ਪਾਠਾਂ ਦੀਆਂ ਡਿਊਟੀਆਂ ਪਾਠੀ ਸਿੰਘ ਲਾਉਣ, ਤੇ ਫਿਰ ਸਾਨੂੰ ਇਸ ਮਸਲੇ ਤੇ ਬੜੀ ਸੰਜੀਦਗੀ ਦੇ ਨਾਲ ਸੋਚਣਾ ਪਵੇਗਾ, ਵਿਚਾਰਨਾ ਪਵੇਗਾ ਕਿ ਕੀ ਅਸੀਂ ਬਣਦਾ ਹੱਕ ਉਹਨਾਂ ਨੂੰ ਦੇ ਰਹੇ ਹਾਂ। ਜਿਹੋ ਜਿਹੀਆਂ ਅੱਜ ਕੱਲ੍ਹ ਗ੍ਰੰਥੀ ਸਿੰਘਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਲੈਣ ਲਈ ਜਿਹੜਾ ਹੈ ਜੱਦੋ-ਜਹਿਦ ਕਰਨੀ ਪੈਂਦੀ ਹੈ, ਪਰ ਉਹਨਾਂ ਨੂੰ ਬਣਦਾ ਹੱਕ ਦਿੱਤਾ ਨਹੀਂ ਜਾਂਦਾ। ਵੈਸੇ ਜੇਕਰ ਸੋਚਿਆ ਜਾਵੇ, ਗ੍ਰੰਥੀ, ਰਾਗੀ, ਢਾਡੀ, ਕਵੀਸ਼ਰ ਇਹ ਸਾਰੇ ਲਗਭਗ ਜਿਹੜੇ ਨੇ ਗਰੀਬ ਘਰਾਂ ਦੇ ਵਿੱਚ ਪੈਦਾ ਹੁੰਦੇ ਨੇ। ਅਮੀਰ ਘਰਾਂ ਦੇ ਵਿੱਚ ਪੈਦਾ ਹੋਇਆ ਕੋਈ ਬੱਚਾ ਨਾ ਤੇ ਕੋਈ ਗ੍ਰੰਥੀ ਬਣਦਾ, ਨਾ ਰਾਗੀ ਬਣਦਾ, ਨਾ ਢਾਡੀ ਬਣਦਾ, ਨਾ ਕਵੀਸ਼ਰ ਬਣਦਾ ਹੈ। ਹਾਂ, ਸ਼ੌਂਕ ਲਈ ਕੋਈ ਸੰਗੀਤਕ ਧੁਨਾਂ ਨੂੰ ਗਾ ਲਵੇ ਅਲੱਗ ਗੱਲ ਹੈ, ਵੈਸੇ ਕੋਈ ਬਾਣੀ ਪੜ੍ਹ ਲਵੇ ਅਲੱਗ ਗੱਲ ਹੈ, ਪਰ ਆਪਣੇ ਆਪ ਨੂੰ ਇਸ ਧੰਦੇ ਦੇ ਵਿੱਚ ਨਹੀਂ ਪਾਉਂਦਾ ਜਿਸ ਦੇ ਨਾਲ ਉਹਦਾ ਘਰ-ਬਾਰ ਚੱਲਣਾ ਹੁੰਦਾ ਹੈ। ਇਹ ਸਾਰੇ ਜਿੰਨੀ ਵੀ ਸ਼੍ਰੇਣੀ ਹੈ, ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ, ਇਹ ਤੁਹਾਨੂੰ ਗਰੀਬ ਘਰਾਂ ਦੇ ਵਿੱਚੋਂ ਮਿਲਣਗੇ। ਔਰ ਹਾਂ, ਇਹ ਗੱਲ ਜ਼ਰੂਰ ਹੈ ਕਿ ਹੋ ਸਕਦਾ ਗੁਰੂ ਮਹਾਰਾਜ ਬਖਸ਼ਿਸ਼ ਰਹਿਮਤ ਕਰ ਦੇਣ ਜਦੋਂ, ਤੇ ਕਈ ਵਾਰ ਉਹ ਕਵੀਸ਼ਰ, ਉਹ ਰਾਗੀ, ਢਾਡੀ ਜਿਹੜੇ ਨੇ, ਜਿਹੜੇ ਗਰੀਬ ਘਰਾਂ 'ਚ ਪੈਦਾ ਹੋਏ ਹੁੰਦੇ ਨੇ, ਉਹ ਅਮੀਰ ਵੀ ਹੋ ਜਾਂਦੇ ਨੇ। ਸੰਗਤਾਂ ਬਹੁਤੀ ਵਾਰ ਮਾਣ ਸਨਮਾਨ ਕਰਦੀਆਂ ਵੀ ਨੇ, ਚੜ੍ਹਦੀ ਕਲਾ ਦਾ ਹੁੰਗਾਰਾ ਵੀ ਮਿਲਦਾ ਹੈ। ਪਰ ਜ਼ਿਆਦਾਤਰ ਅਸੀਂ ਵੇਖਦੇ ਹਾਂ ਕਿ ਗ੍ਰੰਥੀ ਵਿਚਾਰਾ ਗਰੀਬ ਘਰ ਦੇ ਵਿੱਚ ਪੈਦਾ ਹੁੰਦਾ ਹੈ, ਸਾਰੀ ਜ਼ਿੰਦਗੀ ਗਰੀਬ ਹੀ ਉਹਦੀ ਨਿਕਲ ਜਾਂਦੀ ਹੈ ਤੇ ਗਰੀਬ ਹੀ ਉਹ ਸਵਾਸ ਤਿਆਗ ਜਾਂਦਾ ਹੈ। ਸੱਚਾਈ ਤੇ ਇਹ ਹੈ ਕਿ ਜੇਕਰ ਤੁਸੀਂ ਕਿਸੇ ਗ੍ਰੰਥੀ ਨੂੰ, ਰਾਗੀ ਨੂੰ, ਢਾਡੀ ਨੂੰ, ਕਵੀਸ਼ਰ ਨੂੰ ਕਹੋਗੇ ਨਾ ਭਾਈ ਤੂੰ ਆਪਣਾ ਬੱਚਾ ਇਸ ਲਾਈਨ ਦੇ ਵਿੱਚ ਪਾਉਣਾ ਹੈ, ਤੇ ਪਚਾਨਵੇਂ ਪਰਸੈਂਟ ਤੁਹਾਨੂੰ ਇਹ ਕਹਿਣਗੇ ਕਿ ਨਹੀਂ, ਅਸੀਂ ਆਪਣਾ ਬੱਚਾ ਇਸ ਲਾਈਨ ਦੇ ਵਿੱਚ ਭੁੱਲ ਕੇ ਵੀ ਨਹੀਂ ਪਾਉਣਾ ਚਾਹੁੰਦੇ। ਜੇ ਪੁੱਛੋ ਕਿਉਂ ਨਹੀਂ ਪਾਉਣਾ ਚਾਹੁੰਦੇ, ਉਹ ਕਹਿੰਦੇ ਭਾਈ ਜਿਸ ਤਰੀਕੇ ਨਾਲ ਸਾਨੂੰ ਜਿੱਲਤ ਝੱਲਣੀ ਪਈ ਹੈ, ਜਿਸ ਤਰੀਕੇ ਨਾਲ ਅਸੀਂ ਤਰੀਕੀ ਤਕਲੀਫਾਂ ਝੱਲੀਆਂ ਨੇ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਵੀ ਇਹ ਤਕਲੀਫਾਂ ਝੱਲਣ। ਜੇ ਬੱਚਿਆਂ ਨੂੰ ਕਹਿ ਲਓ ਕਿ ਤੁਸੀਂ ਇਸ ਲਾਈਨ 'ਚ ਪਾਓਗੇ, ਤੇ ਉਹ ਕਹਿੰਦੇ ਨਹੀਂ, ਅਸੀਂ ਆਪਣੇ ਬਾਪ ਨੂੰ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਉਹਨੇ ਆਪਣਾ ਜੀਵਨ ਗੁਜ਼ਾਰਿਆ ਹੈ, ਉਹ ਵੀ ਬੱਚਾ ਮਨ੍ਹਾ ਕਰ ਜਾਂਦਾ ਹੈ। ਖਾਸ ਕਰਕੇ ਪ੍ਰਬੰਧਕੀ ਲਾਣਾ ਜਿਹੜਾ, ਪ੍ਰਬੰਧਕੀ ਢਾਂਚਾ ਜਿਹੜਾ ਆ, ਉਹਨਾਂ ਦੇ ਬੱਚੇ ਵੀ ਤੁਸੀਂ ਵੇਖੋਗੇ ਕਿ ਕੋਈ ਰਾਗੀ, ਢਾਡੀ, ਕਵੀਸ਼ਰ ਨਹੀਂ ਬਣਦਾ, ਕਿਉਂਕਿ ਪ੍ਰਬੰਧਕ ਜਨਾਂ ਨੂੰ ਵੀ ਪਤਾ ਹੈ ਕਿ ਅਸੀਂ ਕਿਸ ਤਰੀਕੇ ਦੇ ਨਾਲ ਬਿਹੇਵ ਜਿਹੜਾ ਆ ਕਵੀਸ਼ਰਾਂ ਦੇ ਨਾਲ ਜਾਂ ਗ੍ਰੰਥੀ ਸਿੰਘਾਂ ਦੇ ਨਾਲ ਕਰਦੇ ਹਾਂ। ਪ੍ਰਬੰਧਕ ਜਨਾਂ ਨੂੰ ਵੀ ਪਤਾ ਹੈ ਕਿ ਕਿਸ ਤਰੀਕੇ ਨਾਲ ਗ੍ਰੰਥੀ ਸਿੰਘ ਮਜ਼ਾਕ ਦਾ ਪਾਤਰ ਬਣਦੇ ਨੇ, ਕਿਸ ਤਰੀਕੇ ਨਾਲ ਗ੍ਰੰਥੀ ਸਿੰਘਾਂ ਨੂੰ ਜਿੱਲਤ ਝੱਲਣੀ ਪੈਂਦੀ ਹੈ, ਕਿਸ ਤਰੀਕੇ ਨਾਲ ਉਹਨਾਂ ਨੂੰ ਪ੍ਰਬੰਧਕ ਜਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਜਿਹਨੂੰ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਆਉਂਦਾ ਹੁੰਦਾ ਪ੍ਰਬੰਧਕ ਵੀਰ ਨੂੰ ਕਿਸੇ ਨੂੰ, ਤੇ ਉਹ ਪ੍ਰਬੰਧਕੀ ਢਾਂਚੇ ਦੇ ਵਿੱਚ ਸ਼ਾਮਲ ਹੁੰਦਾ ਹੈ, ਪਰ ਉਹ ਗ੍ਰੰਥੀ ਸਿੰਘ ਨੂੰ ਸੌ ਸੌ ਜਿਹੜਾ ਇਹ ਗੱਲਾਂ ਕਰ ਰਿਹਾ ਹੁੰਦਾ ਹੈ। ਜਿਹਦੀ ਕਿਤੇ ਨਹੀਂ ਚੱਲਦੀ, ਉਹ ਆ ਕੇ ਗ੍ਰੰਥੀ ਸਿੰਘ ਤੇ ਜਿਹੜਾ ਹੈ ਸਾਰਾ ਗੁੱਭ ਘੁਲਾਟ ਕੱਢ ਰਿਹਾ ਹੁੰਦਾ, ਗ੍ਰੰਥੀ ਸਿੰਘ ਤੇ ਆ ਕੇ ਚਲਾ ਰਿਹਾ ਹੁੰਦਾ ਹੈ। ਵੱਡੇ ਵੱਡੇ ਰਾਗੀ, ਵੱਡੇ ਵੱਡੇ ਜਿਹੜੇ ਕਲਾਕਾਰ ਨੇ ਅਸੀਂ ਵੇਖਦੇ ਹਾਂ, ਉਹ ਅੱਜ ਦੇ ਸਮੇਂ ਦੇ ਵਿੱਚ ਜੇ ਵੱਡੀ ਕਿਸੇ ਮੁਕਾਮ ਜਾਂ ਉਹਨਾਂ ਨੇ ਸਮਾਜਿਕ ਤੌਰ 'ਤੇ ਅਮੀਰੀ ਹਾਸਲ ਕੀਤੀ ਹੈ ਤੇ ਉਹ ਕਲਾਕਾਰ ਬਣ ਕੇ ਹਾਸਲ ਕੀਤੀ ਹੈ। ਜਿਵੇਂ ਉਦਾਹਰਨ ਦੇ ਦੇਵਾਂ, ਇਹ ਸਾਰੇ ਕਲਾਕਾਰ ਪਹਿਲਾਂ ਜ਼ਿਆਦਾਤਰ ਰਾਗੀ ਹੁੰਦੇ ਸੀ। ਜਿਵੇਂ ਦਲੇਰ ਮਹਿੰਦੀ ਦੀ ਗੱਲ ਕਰ ਲਈਏ, ਉਹ ਪਹਿਲਾਂ ਰਾਗੀ ਰਿਹਾ ਹੈ, ਪਰ ਉਹ ਜਾਣ ਦਾ ਕਾਰਨ ਕੀ ਬਣਿਆ? ਉਹ ਖੁਦ ਆਪਣੀ ਜ਼ਬਾਨ ਤੋਂ ਦੱਸਦਾ ਹੈ, ਉਹ ਖੁਦ ਆਪਣੀ ਜ਼ਬਾਨ ਤੋਂ ਸਭ ਕੁਝ ਜ਼ਾਹਰ ਕਰਦਾ ਹੈ ਕਿ ਮੈਂ ਕਿਉਂ ਗਿਆ। ਤੋ ਇਸ ਕਰਕੇ ਸਾਨੂੰ ਸੋਚਣਾ ਵਿਚਾਰਨਾ ਪਵੇਗਾ ਕਿ ਅਸੀਂ ਜੇਕਰ ਆਉਂਦੇ ਸਮੇਂ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਗੁਰਦੁਆਰਿਆਂ ਦੇ ਵਿੱਚ ਵੇਖਣਾ ਚਾਹੁੰਦੇ ਹਾਂ ਜਾਂ ਪਾਠੀ ਸਿੰਘਾਂ ਨੂੰ ਘਰਾਂ ਦੇ ਵਿੱਚ ਅਖੰਡ ਪਾਠ ਕਰਦਿਆਂ ਵੇਖਣਾ ਚਾਹੁੰਦੇ ਹਾਂ, ਤੇ ਸਾਨੂੰ ਜਿਹੜਾ ਹੈ ਇਹਨਾਂ ਦਾ ਬਣਦਾ ਹੱਕ ਦੇਣਾ ਪਵੇਗਾ, ਬੜਾ ਜ਼ਰੂਰੀ ਹੈ। ਤੇ ਮੈਂ ਫਿਰ ਦੁਹਰਾ ਦੇਵਾਂ, ਕਿਸੇ ਅਮੀਰ ਰਈਸ ਦਾ ਬੱਚਾ ਜਿਹੜਾ ਹੈ ਉਹ ਗ੍ਰੰਥੀ, ਰਾਗੀ, ਢਾਡੀ ਨਹੀਂ ਬਣਦਾ। ਗਰੀਬਾਂ ਦੇ ਬੱਚੇ ਰਾਗੀ, ਢਾਡੀ, ਗ੍ਰੰਥੀ ਬਣਦੇ ਨੇ, ਕਿਉਂਕਿ ਉਹ ਕਿਹਾ ਜਾਂਦਾ ਹੈ, ਕਹਿੰਦੇ ਨੇ ਕਿ ਭਾਈ ਚਲੋ ਜੇ ਗਰੀਬ ਘਰ ਦੇ ਵਿੱਚ ਕੋਈ ਹੁੰਦਾ ਹੈ, ਉਹ ਕਹਿੰਦਾ ਹੈ ਕਿ ਚਲੋ ਹੋਰ ਨਹੀਂ ਕੁਝ ਤੇ ਮੈਂ ਤੇਰਾ ਤੋਰੀ ਫੁਲਕ ਪੁੱਤ ਚੱਲਦਾ ਰਹੂਗਾ, ਤੇ ਤੂੰ ਇੰਝ ਕਰ, ਤੂੰ ਪਾਠ ਸਿੱਖ ਲੈ ਜਾਂ ਕੀਰਤਨ ਸਿੱਖ ਲੈ ਜਾਂ ਤਬਲਾ ਸਿੱਖ ਲੈ, ਕਿਤੇ ਨਾ ਕਿਤੇ ਤੂੰ ਭੁੱਖਾ ਤਾਂ ਨਹੀਂ ਮਰੇਗਾ। ਚਲੋ ਇਹ ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਕਿ ਰਾਗੀ, ਢਾਡੀ, ਕਵੀਸ਼ਰ ਜਿਹੜਾ ਉਹ ਉਹਦਾ ਘਰ ਦਾ ਗੁਜ਼ਾਰਾ ਚੱਲਦਾ ਜ਼ਰੂਰ ਹੈ, ਉਹ ਬਿਲਕੁਲ ਭੁੱਖਾ ਨਹੀਂ ਮਰਦਾ। ਪਰ ਉਹ ਗੱਲ ਵੱਖਰੀ ਕਿ ਚਲੋ ਭਾਵੇਂ ਗਰੀਬੀ ਦੇ ਵਿੱਚ ਵਿਚਰਦਾ ਪਰ ਚੱਲਦਾ ਜਾਂਦਾ ਹੈ। ਤੇ ਉਹ ਫਿਰ ਹੌਲੀ ਹੌਲੀ ਇਸ ਲਾਈਨ ਵੱਲ ਨੂੰ ਜਦੋਂ ਆ ਜਾਂਦੇ ਨੇ, ਪਰ ਜਦੋਂ ਆਉਂਦੇ ਨੇ, ਜਦੋਂ ਉਹਨਾਂ ਪਹਿਲਾਂ ਤਾਂ ਖੁਸ਼ੀ ਦੇ ਨਾਲ ਆਉਂਦੇ ਨੇ, ਪਰ ਜਦੋਂ ਉਹਨਾਂ ਦਾ ਬਣਦਾ ਸਤਿਕਾਰ ਫਿਰ ਜਦੋਂ ਨਹੀਂ ਮਿਲਦਾ, ਜਦੋਂ ਉਹਨਾਂ ਨੂੰ ਜ਼ਿੱਲਤ ਝੱਲਣੀ ਪੈਂਦੀ ਹੈ, ਜਦੋਂ ਗੱਲਾਂ ਮਜ਼ਾਕ ਦੇ ਪਾਤਰ ਉਹਨਾਂ ਨੂੰ ਬਣਾਇਆ ਜਾਂਦਾ ਹੈ ਗ੍ਰੰਥੀ ਵੀਰਾਂ ਨੂੰ, ਤੇ ਫਿਰ ਉਹ ਇਸ ਲਾਈਨ ਤੋਂ ਜਿਹੜਾ ਹੈ ਮੁੱਖ ਮੋੜ ਜਾਂਦੇ ਨੇ। ਅੱਜ ਬਹੁਤੀ ਤਾਦਾਦ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਨਾਲ ਬਹੁਤ ਕੁਝ ਹੋ ਰਿਹਾ ਹੈ, ਪਾਠੀ ਸਿੰਘਾਂ ਨਾਲ ਹੋ ਰਿਹਾ ਹੈ। ਜਿਵੇਂ ਪਿਛਲੇ ਅਸੀਂ ਦਿਨੀਂ ਅਸੀਂ ਸੋਸ਼ਲ ਮੀਡੀਆ 'ਤੇ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਇੱਕ ਬੱਚਾ ਉੱਨੀ ਸਾਲ ਦਾ ਨੌਜਵਾਨ, ਉਹਦਾ ਘਰ ਦੀ ਮਕਾਨ ਦੀ ਛੱਤ ਜਿਹੜੀ ਹੈ ਉਹ ਕੱਚੀ ਹੈ ਤੇ ਉਹ ਰਾਤ ਛੱਤ ਡਿੱਗ ਪਈ ਤੇ ਉਹ ਆਪਣੀ ਜਾਨ ਗਵਾ ਚ ਗਿਆ ਗਵਾ ਗਿਆ। ਸਾਨੂੰ ਸੋਚਣਾ ਪਵੇਗਾ, ਸਾਨੂੰ ਆਰਥਿਕ ਤੌਰ 'ਤੇ ਮਦਦ ਕਰਨੀ ਪਵੇਗੀ, ਸਾਨੂੰ ਇਹਨਾਂ ਦਾ ਬਣਦਾ ਹੱਕ ਜਿਹੜਾ ਹੈ ਉਹ ਦੇਣਾ ਪਵੇਗਾ। ਅਸੀਂ ਜੇ ਸੋਚੀਏ ਤਾਂ ਅੱਜ ਚਾਰ ਪੰਜ ਹਜ਼ਾਰ 'ਤੇ ਗੁਜ਼ਾਰਾ ਕਰਨ ਲਵੇ ਕੋਈ ਗ੍ਰੰਥੀ ਜਾਂ ਉਹਨੂੰ ਤਨਖਾਹ ਦੇ ਦਈਏ, ਤਾਂ ਉਹ ਜਿਹੜਾ ਹੈ ਉਹ ਗ੍ਰੰਥੀ ਸਿੰਘ ਲਈ ਜਿਹੜਾ ਹੈ ਉਹ ਪੂਰਾ ਨਹੀਂ ਉਤਰਦਾ। ਇਹ ਗੱਲ ਦਾ ਸਾਨੂੰ ਵੀ ਭਲੀ ਭਾਂਤ ਪਤਾ ਹੈ। ਸੋ ਸਾਨੂੰ ਪ੍ਰਬੰਧਕੀ ਢਾਂਚੇ ਨੂੰ ਸੋਚਣਾ ਪਵੇਗਾ, ਵਿਚਾਰਨਾ ਪਵੇਗਾ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਸਿੰਘ ਲੱਭਣੇ ਔਖੇ ਹੋ ਜਾਣੇ ਨੇ, ਪਾਠੀ ਸਿੰਘ ਲੱਭਣੇ ਜਿਹੜੇ ਨੇ ਉਹ ਬੜੇ ਮੁਸ਼ਕਲ ਹੋ ਜਾਣੇ ਨੇ। ਇਸ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।